ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਕਲੈਕਸ਼ਨਾਂ ਲੈ ਕੇ ਆਈ ਹਾਂ, ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਵਾਲੀਆਂ ਸਾਰੀਆਂ ਕਲੈਕਸ਼ਨਾਂ ਨੇ। ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਵੀਡੀਓ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੇ ਕਿਹੜੇ ਸੂਟ ਕਿਵੇਂ ਦੇ ਰੰਗਾਂ ਵਿੱਚ, ਡਿਜ਼ਾਈਨ ਵਿੱਚ ਪਾਏ ਨੇ, ਤੇ ਜਿਹੜੇ ਕਿ ਸਾਰੇ ਹੀ ਸਾਰੇ ਸੂਟ ਜਿਹੜੇ ਨੇ ਬਹੁਤ ਜ਼ਿਆਦਾ ਅਫੋਰਡੇਬਲ ਰੇਟਾਂ ਦੇ ਵਿੱਚ ਨੇ। ਇਹ ਫਸਟ ਕਲੈਕਸ਼ਨ ਜਿਹੜੀ ਚੱਲ ਰਹੀ ਹੈ, ਇਹ ਤੁਹਾਨੂੰ ਪੰਜ ਮੀਟਰ ਦਾ ਪ੍ਰਿੰਟਡ ਉਪਾੜਾ ਸਿਲਕ ਦਾ ਫੈਬਰਿਕ ਮਿਲੇਗਾ। ਬਹੁਤ ਪਿਆਰੇ ਰੰਗ ਨੇ ਤੇ ਇਹਨਾਂ ਤੇ ਤੁਸੀਂ ਆਪਣੇ ਅਕੋਰਡਿੰਗਲੀ ਇਹਨਾਂ ਨੂੰ ਡਰੈਸ ਦੇ ਜਾਂ ਸੂਟ ਕੁਛ ਵੀ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਪਿਆਰੇ ਪ੍ਰਿੰਟ ਨੇ। ਪ੍ਰਾਈਸ ਇਹਨਾਂ ਦਾ ਮਾਰਕੀਟ ਵਿੱਚ ਨੌਂ ਸੌ ਪੰਜਾਹ ਹੈ ਵਨ ਦੇ ਲਈ, ਬਟ ਅਸੀਂ ਇੱਥੇ ਹੁਣ ਆਫਰ ਆਈ ਹੈ ਕਿ ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਸਿਰਫ ਤੇ ਸਿਰਫ ਸੱਤ ਸੌ ਵੀਹ ਰੁਪਿਆਂ ਦੇ ਵਿੱਚ। ਤੁਸੀਂ ਕੋਈ ਵੀ ਦੋ ਸੂਟ ਇਹਨਾਂ ਵਿੱਚੋਂ ਸੱਤ ਸੌ ਵੀਹ ਰੁਪਿਆਂ ਦੇ ਵਿੱਚ ਬਾਈ ਕਰ ਸਕਦੇ ਹੋ। ਤੁਹਾਨੂੰ ਦਸ ਮੀਟਰ ਦਾ ਟੋਟਲ ਕੱਪੜਾ ਮਿਲ ਜਾਏਗਾ ਸੱਤ ਸੌ ਵੀਹ ਰੁਪਿਆਂ ਦੇ ਵਿੱਚ। ਉਪਾੜਾ ਸਿਲਕ ਦਾ ਪਾਰਟੀ ਵੇਅਰ ਲੁੱਕ ਵਾਲਾ ਸੂਟ ਹੈ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ, ਇਹ ਤੁਹਾਨੂੰ ਪੰਜ ਸੌ ਰੁਪਏ ਦੇ ਵਿੱਚ ਸੂਟ ਮਿਲ ਜਾਏਗਾ। ਬਹੁਤ ਪਿਆਰਾ ਪਸ਼ਮੀਨਾ ਦਾ ਸੂਟ ਹੈ। ਢਾਈ ਮੀਟਰ ਦੀ ਸ਼ਰਟ ਆਏਗੀ ਡਿਜੀਟਲ ਪ੍ਰਿੰਟ ਦੇ ਨਾਲ ਤੇ ਮੈਚਿੰਗ ਸਿਲਫ ਸੈਲਫ ਜਿਹੜਾ ਡਿਜੀਟਲ ਪ੍ਰਿੰਟ ਹੁੰਦਾ ਪਸ਼ਮੀਨਾ ਦਾ ਬਾਟਮ ਆਏਗਾ ਢਾਈ ਮੀਟਰ। ਇਹਦੇ ਨਾਲ ਜਿਹੜਾ ਤੁਹਾਨੂੰ ਦੁਪੱਟਾ ਮਿਲੇਗਾ, ਸਟਾਲ, ਉਹ ਵੀ ਪਸ਼ਮੀਨਾ ਦਾ ਮਿਲੇਗਾ ਢਾਈ ਮੀਟਰ ਦਾ। ਰੇਟ ਇਹਦੇ ਸਿਰਫ ਤੇ ਸਿਰਫ ਪੰਜ ਸੌ ਰੁਪਏ ਆ। ਇਹਦੇ ਵਿੱਚ ਪੱਚੀ ਕਲਰ ਆਏ ਨੇ ਤੇ ਸਾਰੇ ਹੀ ਕਲਰ ਜਿਹੜੇ ਨੇ ਬਹੁਤ ਪਿਆਰੇ ਨੇ। ਮੋਸਟਲੀ ਮੈਂ ਕੋਸ਼ਿਸ਼ ਕੀਤੀ ਹੈ ਕਿ ਇੱਥੇ ਹੀ ਸਾਰੇ ਜਿੰਨੇ ਵੀ ਇਹਦੇ ਕਲਰ ਕੰਬੀਨੇਸ਼ਨ ਹੈਗੇ ਨੇ ਐਡ ਕਰ ਦਿਆਂ। ਅਗਰ ਕੋਈ ਰਹਿ ਗਿਆ ਹੋਏ ਤਾਂ ਮੈਂ ਅੱਗੇ ਐਡ ਕਰ ਦਿੱਤਾ ਹੈ, ਤੇ ਨਹੀਂ ਤਾਂ ਫਿਰ ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਆ। ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਇਹਨਾਂ ਦੇ ਸਕਰੀਨਸ਼ਾਟ ਸੈਂਡ ਕਰ ਦਿਓ। ਅਗਰ ਕੋਈ ਕਲਰ ਤੁਹਾਨੂੰ ਨਹੀਂ ਪਤਾ ਚੱਲ ਪਾ ਰਿਹਾ ਤਾਂ ਮੈਂ ਉਹ ਆਪਣੇ ਨੰਬਰ 'ਤੇ ਤੁਸੀਂ ਜਦੋਂ ਮੈਸੇਜ ਕਰੋਗੇ ਤਾਂ ਤੁਹਾਨੂੰ ਉਹਦੀ ਕੁਐਰੀ ਦੇ ਵਿੱਚ ਮੈਂ ਦੱਸ ਦਿਆਂਗੀ। ਬਹੁਤ ਪਿਆਰੇ ਸੂਟ ਨੇ, ਰੰਗ ਬਹੁਤ ਪਿਆਰੇ ਨੇ। ਇਹਨਾਂ ਵਿੱਚ ਕੁਛ ਨਾਲ ਤੁਹਾਨੂੰ ਬਾਟਮ ਪਲੇਨ ਮਿਲੇਗਾ ਤੇ ਕੁਛ ਆਉਣਗੇ ਸੇਮ ਰੇਟ ਵਿੱਚ ਹੀ ਆਉਣਗੇ, ਉਹ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਪ੍ਰਿੰਟਡ ਪਸ਼ਮੀਨੇ ਦਾ ਸੂਟ ਮਿਲ ਜੇਗਾ। ਕੁਛ ਨਾਲ ਵਿੱਚ ਬਾਟਮ ਪਲੇਨ ਹੈ, ਜਿਵੇਂ ਪਲੇਨ ਨਹੀਂ ਹੈ, ਸੈਲਫ ਡਿਜੀਟਲ ਪ੍ਰਿੰਟ ਆਏਗਾ, ਬਟ ਕੁਛ ਜਿਹੜੇ ਨੇ ਉਹ ਆਲ ਓਵਰ ਸੇਮ ਪ੍ਰਿੰਟ ਦੇ ਨਾਲ ਆਉਣਗੇ। ਪਸ਼ਮੀਨਾ ਦੀ ਸ਼ਰਟ ਹੈ, ਪਸ਼ਮੀਨਾ ਦਾ ਬਾਟਮ ਹੈ, ਪਸ਼ਮੀਨਾ ਦਾ ਹੀ ਤੁਹਾਨੂੰ ਸ਼ਾਲ ਮਿਲੇਗਾ ਨਾਲ ਤੇ ਰੇਟ ਸਿਰਫ ਤੇ ਸਿਰਫ ਪੰਜ ਸੌ ਰੁਪਏ, ਫ੍ਰੀ ਸ਼ਿਪਿੰਗ ਚਾਰਜਸ ਹੈ। ਆਫ ਸੀਜ਼ਨ ਦੇ ਕਰਕੇ ਥੋੜ੍ਹੀ ਜਿਹੀ ਸੇਲ ਲੱਗੀ ਹੈ, ਇਸ ਲਈ ਮੈਂ ਸਾਰੇ ਰੰਗ ਇੱਥੇ ਐਡ ਕਰ ਦਿੱਤੇ ਨੇ। ਇਹ ਵਾਲੇ ਸੂਟ ਬਹੁਤ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ। ਜੋਰਜੱਟ ਦੇ ਪਾਰਟੀ ਵੇਅਰ ਸੂਟ ਨੇ। ਇਹਦੇ ਵਿੱਚ ਤੁਹਾਨੂੰ ਜੋਰਜੱਟ ਦਾ ਢਾਈ ਮੀਟਰ ਦਾ ਲਖਨਵੀ ਵਰਕ ਜਿਹੜਾ ਹੁੰਦਾ, ਜਾਲ ਵਰਕ ਵਾਲੀ ਸ਼ਰਟ, ਪ੍ਰਿੰਟਡ ਦਾ ਫੈਬਰਿਕ ਮਿਲੇਗਾ। ਬਾਟਮ ਆਏਗਾ ਪਲੇਨ ਜੋਰਜੱਟ ਦਾ। ਪੰਦਰਾਂ ਇਹਦੇ ਵਿੱਚ ਰੰਗ ਨੇ ਤੇ ਪਿਓਰ ਸ਼ਿਫੋਨ ਦਾ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟਾ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ ਸੱਤ ਸੌ ਅੱਸੀ ਰੁਪਏ ਆ। ਸ਼ਿਪਿੰਗ ਚਾਰਜਸ ਇਹਨਾਂ ਸੂਟਾਂ ਦੇ ਸਾਰੇ ਹੀ ਜਿੰਨੇ ਵੀ ਇੱਥੇ ਐਡ ਕੀਤੇ ਨੇ, ਸਾਰਿਆਂ ਤੇ ਫ੍ਰੀ ਨੇ। ਕਿਸੇ ਵੀ ਸੂਟ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਜੋ ਰੇਟ ਦੱਸਾਂਗੀ ਜਿਹੜੇ ਵੀ ਸੂਟ ਦਾ, ਉਹੀ ਫਾਈਨਲ ਹੈ। ਉਸ ਤੋਂ ਇਲਾਵਾ ਕਿਸੇ ਵੀ ਸੂਟ ਤੇ ਕੋਈ ਤੁਹਾਨੂੰ ਚਾਰਜਸ ਨਹੀਂ ਲੱਗਣਗੇ।
ਸੱਤ ਸੌ ਅੱਸੀ ਵਿੱਚ ਜਾਰਜੱਟ ਦਾ ਸੂਟ ਹੈ। ਐ ਪਹਿਲੇ ਹੀ ਸੂਟਾਂ ਵਿੱਚ ਇੱਕ ਕਲਰ ਇੱਥੇ ਰਹਿ ਗਿਆ ਸੀ। ਸੱਤ ਸੌ ਅੱਸੀ ਵਿੱਚ ਤੁਸੀਂ ਪਾਰਟੀ ਵੇਅਰ ਜਾਰਜੱਟ ਦਾ ਬਹੁਤ ਪਿਆਰਾ ਕਢਾਈਆਂ ਵਾਲਾ ਸੂਟ ਬਾਈ ਕਰ ਸਕਦੇ ਹੋ। ਨੰਬਰ ਮੈਂ ਐਡ ਕੀਤਾ ਹੋਇਆ ਤੁਹਾਡੀ ਕਿਸੇ ਵੀ ਕੁਐਰੀ ਦੇ ਲਈ। ਪੰਜ ਰੰਗਾਂ ਵਿੱਚ ਇਹ ਤੁਹਾਨੂੰ ਮਿਲੇਗਾ। ਮਸਲੀਨ ਕਾਟਨ ਦੀ ਸ਼ਰਟ ਦਾ ਫੈਬਰਿਕ, ਬਾਟਮ ਤੁਹਾਨੂੰ ਮਿਲੇਗਾ ਕਾਟਨ ਦਾ, ਪਿਓਰ ਕੈਮਰਿਕ ਕਾਟਨ ਦਾ ਬਾਟਮ ਮਿਲੇਗਾ। ਰੇਟ ਇਹਦਾ ਚਾਰ ਸੌ ਨੱਬੇ ਦਾ ਇੱਕ ਸੂਟ ਹੈ, ਅੱਠ ਸੌ ਚਾਲੀ ਦੇ ਦੋ ਸੂਟ ਨੇ ਤੇ ਬਾਰਾਂ ਸੌ ਦੇ ਵਿੱਚ ਤੁਸੀਂ ਇਹਨਾਂ ਵਿੱਚੋਂ ਤਿੰਨ ਸੂਟ ਬਾਈ ਕਰ ਸਕਦੇ ਹੋ। ਬਹੁਤ ਆਫਰ ਨਾਲ ਆਏ ਨੇ ਇਹ ਸੂਟ। ਕੁਛ ਕਾਫੀ ਸਸਤੇ ਸਸਤੇ ਸੂਟ ਨੇ, ਕੁਛ ਥੋੜ੍ਹੀ ਜਿਹੀ ਹਾਈ ਰੇਂਜ ਵਾਲੇ, ਬਹੁਤ ਜ਼ਿਆਦਾ ਨਹੀਂ ਬਟ ਮੀਡੀਅਮ ਜਿਹੀ ਰੇਂਜ ਵਾਲੇ ਆਉਣਗੇ, ਜਿਹੜੇ ਕਿ ਪਾਰਟੀ ਵੇਅਰ ਸੂਟ ਨੇ। ਚਾਰ ਰੰਗਾਂ ਦੇ ਵਿੱਚ ਗਲਾਸ ਟਿਸ਼ੂ ਵਿੱਚ ਸ਼ਾਈਨਿੰਗ ਦਾ ਫੈਬਰਿਕ ਆਏਗਾ। ਪ੍ਰਾਈਸ ਇਹਦਾ ਉੱਨੀ ਸੌ ਰੁਪਏ ਆ ਤੇ ਬਹੁਤ ਜ਼ਿਆਦਾ ਕਟਲੀ ਤੇ ਨੁਕਲੀ ਪਰਲਸ ਵਰਕ ਹੋਇਆ ਸਾਰੇ ਸੂਟ ਤੇ, ਬਹੁਤ ਹੈਵੀ ਐਮਬਰਾਇਡਰਡ ਹੈ। ਉੱਨੀ ਸੌ ਰੁਪਏ ਦਾ ਪ੍ਰਾਈਸ ਹੈ। ਦੋ ਰੰਗਾਂ ਵਿੱਚ ਪਿਓਰ ਪੰਜ ਮੀਟਰ ਕਰੇਪ ਦਾ ਸੂਟ ਤੁਹਾਨੂੰ ਸਿਰਫ ਤੇ ਸਿਰਫ ਸਾਢੇ ਅੱਠ ਸੌ ਵਿੱਚ ਮਿਲ ਜੇਗਾ। ਦੁਪੱਟਾ ਸ਼ਿਫੋਨ ਦਾ, ਫੋਰ ਸਾਈਡ ਜਿਹੜੇ ਟਸਲ ਲੇਸ ਹੁੰਦੀ ਹੈ ਉਹ ਲੱਗੀ ਹੋਈ ਹੈ। ਇਹਦੇ ਵਿੱਚ ਤੁਹਾਨੂੰ ਦੋ ਰੰਗ ਮਿਲ ਜਾਣਗੇ, ਸਾਢੇ ਅੱਠ ਸੌ ਇਹਦਾ ਰੇਟ ਹੈ। ਬਹੁਤ ਅਫੋਰਡੇਬਲ ਸੂਟ ਨੇ ਅੱਜ ਦੀ ਵੀਡੀਓ ਵਾਲੇ ਸਾਰੇ ਦੇ ਸਾਰੇ। ਇਹ ਸੂਟ ਕਈ ਤਰ੍ਹਾਂ ਦੀ ਰੇਂਜ ਵਿੱਚ ਆ ਰਹੇ ਨੇ। ਇਹ ਆਇਆ ਹੈ ਜੀ ਪੰਜ ਮੀਟਰ ਪਿਓਰ ਨੈਚੁਰਲ ਕਰੇਪ ਦਾ, ਐਮਬਰੋਇਡਰੀ ਹੈ ਤੇ ਹੈਂਡ ਵਰਕ ਦੇ ਨਾਲ ਪਰਲ ਵਰਕ, ਜਾਲ ਵਰਕ ਵੀ ਹੋਇਆ। ਬਾਟਮ ਤੇ ਸਲੀਵਸ ਤੇ ਵੀ ਹੈਂਡ ਵਰਕ ਹੈ ਤੇ ਦੁਪੱਟਾ ਜਿਹੜਾ ਚਿਨੌਨ ਦਾ ਆਏਗਾ, ਹੈਵੀ ਐਮਬਰਾਇਡਰਡ ਦੁਪੱਟਾ ਆਏਗਾ। ਫੋਰ ਸਾਈਡਰ ਲੈਸ ਲੱਗੀ ਹੈ। ਪ੍ਰਾਈਸ ਇਹਦਾ ਉੱਨੀ ਸੌ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ। ਹੈਂਡ ਵਰਕ ਤੇ ਪਰਲ ਵਰਕ ਜਿਹੜਾ ਉਹਨੂੰ ਸੀਕੁਐਂਸ ਵਰਕ ਹੈਗਾ ਤੇ ਵੀਡੀਓ ਅਗਰ ਤੁਸੀਂ ਦੇਖਣਾ ਚਾਹੁੰਦੇ ਹੋ। ਦੁਪੱਟਾ ਇਹਦਾ ਬਹੁਤ ਪਿਆਰਾ ਹੈ। ਬਾਟਮ ਤੇ ਤੁਸੀਂ ਜਿਹੜਾ ਵਰਕ ਹੈ ਉਹਨੂੰ ਸਲੀਵਸ ਜਾਂ ਫਿਰ ਬਾਟਮ ਤੇ ਵਰਕ ਕਰਵਾ ਸਕਦੇ ਹੋ। ਘੇਰਾ ਪੂਰਾ ਅੱਗਿਓਂ ਜਿਹੜਾ ਪੀਕੌਕ ਡਿਜ਼ਾਈਨ ਬਣਿਆ ਹੋਇਆ ਫਰੰਟ ਤੇ ਪੂਰਾ। ਲੈਂਥ ਕਾਫੀ ਹੈ, ਲੈਂਥ ਦਾ ਇਹਨਾਂ ਸੂਟਾਂ ਵਿੱਚ ਕੋਈ ਇਸ਼ੂ ਨਹੀਂ ਹੈਗਾ। ਗਲੇ ਦੇ ਉੱਪਰ ਪ੍ਰੋਪਰ ਵਰਕ ਹੈ, ਘੇਰੇ ਤੇ ਪੂਰਾ ਵਰਕ ਹੈ, ਹੈਵੀ ਟੋਨ ਹੈ।